ਮੁਕਾਬਲਾ ਪਾਲੀ ਹੈ, ਮੁਕਾਬਲਾ ਪਾਲੀ ਹੈ। ਅੱਛਾ ਜੀ। ਠੀਕ ਹੈ।
ਧੰਨ ਧੰਨ ਬਾਬਾ ਸੈਣ ਭਗਤ ਜੀ ਦਾ ਪ੍ਰਕਾਸ਼ ਪੁਰਬ ਡੇਰਾ ਬਾਬਾ ਸੈਣ ਭਗਤ ਪਿੰਡ ਪ੍ਰਤਾਪਪੁਰਾ ਦੀ ਪ੍ਰਬੰਧਕ ਕਮੇਟੀ, ਸਮੂਹ ਨਗਰ ਨਿਵਾਸੀ, NRI ਵੀਰਾਂ, ਗ੍ਰਾਮ ਪੰਚਾਇਤ, ਦੇਸ਼ ਵਿਦੇਸ਼ ਸੰਗਤਾਂ ਸਹਿਯੋਗ ਨਾਲ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਬਾਬਾ ਪਿਆਰਾ ਸਿੰਘ ਸਹਿਸਰ ਵਾਲਿਆਂ ਨੇ ਸੰਗਤਾਂ ਨੂੰ ਧੰਨ ਧੰਨ ਬਾਬਾ ਸੈਣ ਭਗਤ ਜੀ ਦੇ ਇਤਿਹਾਸ ਤੋਂ ਜਾਣੂ ਕਰਵਾਇਆ ਤੇ ਰਸ ਭਿੰਨੀ ਗੁਰਬਾਣੀ ਨਾਲ ਜੋੜਿਆ। ਇਸ ਮੌਕੇ ਕਮੇਟੀ ਦੇ ਪ੍ਰਧਾਨ ਮੱਖਣ ਸਿੰਘ ਪੱਲਣ ਤੇ ਸਮੂਹ ਮੈਂਬਰਾਂ ਨੇ ਦੇਸ਼ ਵਿਦੇਸ਼ ਸੰਗਤਾਂ ਨੂੰ ਧੰਨ ਧੰਨ ਬਾਬਾ ਸੈਣ ਭਗਤ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਕਿਹਾ, ਅੱਜ ਲੋੜ ਹੈ ਧੰਨ ਧੰਨ ਬਾਬਾ ਸੈਣ ਭਗਤ ਜੀ ਦੇ ਵਿਚਾਰਾਂ ਚੱਲ ਕੇ ਸਮਾਜ ਸੇਵੀ ਉਪਰਾਲੇ ਕਰੀਏ। ਡੇਰੇ ਦੇ ਵਿੱਚ ਉਸਾਰੀ ਚਾਰੀ ਦੇ ਵਿੱਚ ਵੱਧ ਤੋਂ ਵੱਧ ਦੇਸ਼ ਵਿਦੇਸ਼ ਸੰਗਤਾਂ ਯੋਗਦਾਨ ਪਾਉਣ। ਕੈਮਰਾਮੈਨ ਐਸ ਸਿੰਘ ਨਾਗੀ ਨਾਲ ਗੁਰਸ਼ਰਨ ਸਿੰਘ ਨਾਗੀ, ਮਨਪ੍ਰੀਤ ਸਿੰਘ ਮਜਾਰਾ ਦੀ ਵਿਸ਼ੇਸ਼ ਰਿਪੋਰਟ।
ਨਾਮ ਦੀਆਂ ਵਡਿਆਈਆਂ, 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 ਨਾਮ ਦੀਆਂ ਵਡਿਆਈਆਂ। ਬੋਲੋ ਭੈਣੋ, ਨਾਮ ਦੀਆਂ ਵਡਿਆਈਆਂ, ਬੋਲੋ ਭੈਣੋ, ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ, ਗੁਰਾਂ ਦੇ ਨਾਮ ਦੀਆਂ, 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 ਨਾਮ ਦੀਆਂ ਵਡਿਆਈਆਂ, ਗੁਰਾਂ ਦੇ। ਜਿਹੜਾ ਅਵਤਾਰ ਹੋਇਆ ਤਰਨ ਤਾਰਨ ਲਾਗੇ ਪੈਂਦਾ ਸੋਹਲ ਠੱਠੀ ਪਿੰਡ। ਸੁਣਿਓ, ਪਿਤਾ ਮੁਕੰਦ ਰਾਏ ਜੀ ਨਾਮ ਆਇਆ ਇਤਿਹਾਸ ਵਿੱਚ। ਜੇ ਪਿਤਾ ਦੀ ਜੈ ਜੈਕਾਰ ਆ, ਮਾਤਾ ਜੀਵਨੀ ਦਾ ਵੀ ਜ਼ਿਕਰ ਆਇਆ ਨਾਲ ਦੀ ਨਾਲ। ਇੱਥੇ ਇੱਕ ਪਾਸੇ ਉਹ ਨੇ ਜਿਹੜੇ ਚੰਗੇ ਕਰਮ ਕਰ ਗਏ, ਜਿਹੜੇ ਭਲਾ ਕਰ ਗਏ ਸੰਸਾਰ ਦਾ, ਜਿਹੜੇ ਪਰਉਪਕਾਰ ਕਮਾ ਗਏ।
ਉਹਨਾਂ ਦੇ ਮਾਤਾ ਪਿਤਾ ਨੂੰ ਵੀ ਨਮਸਕਾਰਾਂ ਨੇ। ਦੂਜੇ ਪਾਸੇ ਉਹ ਨੇ ਜਿਹੜੇ ਪਾਪ ਖੱਟ ਗਏ ਭਾਈ, ਤਾਂ ਵੀ ਮਾਤਾ ਨੂੰ ਪਿਤਾ ਨੂੰ ਫਿਟਕਾਰਾਂ ਪੈਂਦੀਆਂ ਨੇ, ਕਹਿਣਗੇ ਕਿਹਦਾ ਇਦਾਂ ਦਾ, ਇਹ ਕਿੰਨਾ ਦਾ, ਤਾਂ ਵੀ ਪਿਓ ਦਾ ਨਾਮ ਸਾਹਮਣੇ ਆਉਂਦਾ। ਮਾਂ ਭਗਤ ਹੋਵੇ, ਪੁੱਤਰ ਦਇਆਵਾਨ ਹੋਵੇ, ਪੁੱਤਰ ਪਰਉਪਕਾਰੀ ਹੋਵੇ, ਫਿਰ ਮਾਂ ਪਿਓ ਨੂੰ ਵੀ ਨਮਸਕਾਰਾਂ ਨੇ। ਮਹਾਰਾਜ ਦੀ ਬਾਣੀ ਹਾਮੀ ਭਰਦੀ ਆ, ਦਿਲੋਂ ਮੁਹੱਬਤ ਜਿਨ ਸਹੀ ਸੱਚਿਆਂ, ਜਿਨ ਮਨ ਹੋਰ ਮੁਖ ਹੋਰ ਸੇ ਗਾਂਢੇ ਕੱਚੇ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਤੇ ਭੋਏ ਭਾਰ। ਜਿਨ੍ਹਾਂ ਦਾ ਅਵਤਾਰ ਦਿਹਾੜਾ ਮਨਾ ਰਹੇ ਹਾਂ। ਪੜ੍ਹਿਓ ਸਾਰੇ ਫਿਰ ਪਿਆਰ ਵਿੱਚ। ਸੰਗਤਾਂ ਨੂੰ ਨਾਮ ਜਪਾਉਂਦੇ ਪਰ ਉਪਕਾਰੀ, ਪਰ ਉਪਕਾਰੀ। ਸੰਗਤਾਂ ਨੂੰ ਨਾਮ ਜਪਾਉਂਦੇ ਪਰ ਉਪਕਾਰੀ, ਪਰ ਉਪਕਾਰੀ।
ਸੰਗਤਾਂ ਨੂੰ ਨਾਮ ਜਪਾਉਂਦੇ ਪਰ ਉਪਕਾਰੀ, ਪਰ ਉਪਕਾਰੀ। ਸੰਗਤਾਂ ਨੂੰ ਨਾਮ ਜਪਾਉਂਦੇ ਪਰ ਉਪਕਾਰੀ,
ਪਰ ਉਪਕਾਰੀ।
ਸੰਗਤਾਂ ਨੂੰ ਨਾਮ ਜਪਾਉਂਦੇ ਪਰ ਉਪਕਾਰੀ, ਪਰ ਉਪਕਾਰੀ।
ਵਾਹ।
ਸੰਗਤਾਂ ਨੂੰ ਨਾਮ ਜਪਾਉਂਦੇ ਪਰ ਉਪਕਾਰੀ, ਪਰ ਉਪਕਾਰੀ।
ਸੰਗਤਾਂ ਨੂੰ ਨਾਮ ਜਪਾਉਂਦੇ ਪਰ ਉਪਕਾਰੀ, ਪਰ ਉਪਕਾਰੀ। ਸੰਗਤਾਂ ਨੂੰ ਨਾਮ ਜਪਾਉਂਦੇ ਪਰ ਉਪਕਾਰੀ, ਪਰ ਉਪਕਾਰੀ।
ਸੰਗਤਾਂ ਨੂੰ ਨਾਮ ਜਪਾਉਂਦੇ ਪਰ ਉਪਕਾਰੀ, ਪਰ ਉਪਕਾਰੀ।
ਹਾਂ,
ਸੰਗਤਾਂ ਨੂੰ ਨਾਮ ਜਪਾਉਂਦੇ ਪਰ ਉਪਕਾਰੀ,
ਪਰ ਉਪਕਾਰੀ। ਬੋਲੋ ਜੀ, ਬੋਲੋ ਭੈਣੋ, ਪਰ ਉਪਕਾਰੀ।
ਸੰਗਤਾਂ ਨੂੰ ਨਾਮ ਜਪਾਉਂਦੇ ਪਰ ਉਪਕਾਰੀ, ਸੰਗਤਾਂ ਨੂੰ ਨਾਮ ਜਪਾਉਂਦੇ ਪਰ ਉਪਕਾਰੀ, ਪਰ ਉਪਕਾਰੀ।
ਹਾਂ, ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ ਤੇਰੇ ਦਰ।
ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ ਤੇਰੇ ਦਰ। ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ ਤੇਰੇ ਦਰ।
ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ ਤੇਰੇ ਦਰ।
ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ ਤੇਰੇ ਦਰ। ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ।
ਨਾਮ ਜਪਾਉਂਦੇ ਪਰ ਉਪਕਾਰੀ। ਸਭਨਾਂ ਦਾ ਭਲਾ ਮਨਾਉਂਦੇ, ਸਭਨਾਂ ਦਾ ਭਲਾ ਮਨਾਉਂਦੇ।
ਸਭਨਾਂ ਦਾ ਭਲਾ ਮਨਾਉਂਦੇ, ਸਭਨਾਂ ਦਾ ਭਲਾ ਮਨਾਉਂਦੇ।
ਸਭਨਾਂ ਦਾ ਭਲਾ ਮਨਾਉਂਦੇ, ਸਭਨਾਂ ਦਾ ਭਲਾ ਮਨਾਉਂਦੇ,
ਸਭਨਾਂ ਦਾ ਭਲਾ ਮਨਾਉਂਦੇ, ਸਭਨਾਂ ਦਾ ਭਲਾ ਮਨਾਉਂਦੇ,
ਸਭਨਾਂ ਦਾ ਭਲਾ ਮਨਾਉਂਦੇ,
ਸਭਨਾਂ ਦਾ ਭਲਾ ਮਨਾਉਂਦੇ ਜੀ, ਪਰ ਉਪਕਾਰੀ, ਪਰ ਉਪਕਾਰੀ। ਸਭਨਾਂ ਦਾ ਭਲਾ ਮਨਾਉਂਦੇ, ਪਰ ਉਪਕਾਰੀ, ਪਰ ਉਪਕਾਰੀ।
ਸਭਨਾਂ ਦਾ ਭਲਾ ਮਨਾਉਂਦੇ, ਪਰ ਉਪਕਾਰੀ, ਪਰ ਉਪਕਾਰੀ।
ਹਾਂ,
ਸਭਨਾਂ ਦਾ ਭਲਾ ਮਨਾਉਂਦੇ, ਪਰ ਉਪਕਾਰੀ,
ਪਰ ਉਪਕਾਰੀ। ਬੋਲੋ ਜੀ, ਬੋਲੋ।
ਪਰ ਉਪਕਾਰੀ, ਪਰ ਉਪਕਾਰੀ।
ਸਾਰੇ ਬੋਲਿਆ ਕਰੋ ਬਦਲ ਬਦਲ।
ਭਲਾ ਮਨਾਉਂਦੇ, ਪਰ ਉਪਕਾਰੀ, ਪਰ ਉਪਕਾਰੀ।
ਮਹਾਰਾਜ ਕਹਿੰਦੇ ਨੇ ਤੇਰੇ ਜਨ ਪਰ ਉਪਕਾਰੀ ਆਏ। ਆਪਾਂ ਕਿਵੇਂ ਆਏ ਆ ਫਿਰ? ਆਪਾਂ ਪਰਉਪਕਾਰੀ ਨਹੀਂ, ਆਪਾਂ ਮਾਇਆ ਧਾਰੀ ਆਂ। ਆਖੋ ਸਤਨਾਮ ਆਪਾਂ ਧੀਆਂ ਪੁੱਤਰਾਂ ਦੇ ਕਰਜ਼ੇ ਲਾਹੁਣ ਆਏ ਆ ਪਿਛਲੇ ਜਨਮਾਂ ਦੇ।
ਸ੍ਰੀ ਵਾਹਿਗੁਰੂ।
ਇਹ ਕਰਜ਼ੇ ਹੀ ਨੇ। ਕੈਨੇਡਾ ਮੁੰਡਾ ਭੇਜਿਆ, 20 ਲੱਖ ਲਾਇਆ, ਇਹ ਕਰਜ਼ਾ ਹੀ ਆ ਨਾ ਧੀਆਂ ਦਾ, ਉਹਦਾ ਧੀਆਂ ਪੁੱਤਰਾਂ ਦੇ ਕਰਜ਼ੇ ਲਾਹੁਣ ਆਇਆ। ਮਹਾਰਾਜ ਕਹਿੰਦੇ ਮਾਤ ਪਿਤਾ ਬਨਤਾ ਸੁਤ ਬੰਧਪ ਇਸ਼ਟ ਮੀਤ ਅਰ ਭਾਈ। ਮਾਤਾ ਪਿਤਾ, ਧੀਆਂ ਪੁੱਤਰ, ਭੈਣ ਭਰਾ, ਸਾਕ ਸੰਬੰਧੀ। ਪੂਰਬ ਜਨਮ ਕੇ ਮਿਲੇ ਸੰਜੋਗੀ। ਇਹ ਸਮਾਧੀ ਲਾ ਕੇ ਬਹਿ ਕੇ ਜਪ ਲਓਗੇ, ਇਹ ਦਰਗਾਹ ਤੱਕ ਜੈ ਜੈਕਾਰਾਂ ਨੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਆ ਜਿਹੜੀਆਂ ਘੜੀਆਂ ਇਹ ਮਾਤਾ ਜੀਵਨੀ ਕਰਕੇ ਕਹਿ ਲਓ। ਭਗਤ ਸੈਣ ਜੀ ਮਹਾਰਾਜ, ਇੱਕ ਸਾਧੂ ਰੱਬ ਦਾ ਪਿਆਰਾ ਮਿਲਿਆ ਸੀ ਮਾਤਾ ਨੂੰ। ਭਗਤ ਸੈਣ ਜੀ ਦੀ ਮਾਤਾ ਨੂੰ ਇੱਕ ਸਾਧੂ ਮਿਲਿਆ, ਉਹਦਾ ਨਾਮ ਆਇਆ ਬਾਬਾ ਗੁਰੀਆ ਜੀ। ਸੁਣਿਓ, ਉਹ ਜਿਹੜਾ ਬਾਬਾ ਗੁਰੀਆ ਸੀ ਉਹ ਨਾਮ ਜਪਣ ਵਾਲਾ ਸੀ। ਮੈਂ ਅੱਜ ਤੱਕ ਬੇਨਤੀ ਕਰਾਂ, ਆ ਦੁਨੀਆ ਵਿੱਚ ਜਿੰਨੇ ਰਾਗੀ ਢਾਡੀ ਕਥਾਵਾਚਕ ਪ੍ਰਚਾਰਕ ਜੇ ਜਾਗ ਲੱਗ ਪਏ, ਕਈ ਬਾਅਦ ਵਿੱਚ ਭੰਡੀ ਜਾਂਦੇ ਨੇ ਸਾਧੂਆਂ ਨੂੰ, ਪਰ ਨਿੰਦਿਆ ਨਾ ਕਰਿਆ ਕਰੋ। ਠੀਕ ਆ, ਤੁਹਾਡੀ ਬਣਦੀ ਨਹੀਂ ਬਣਦੀ। ਤਾਂ ਵੀ ਲਿਖਿਆ, ਕਹਿੰਦੇ ਉਹ ਰਾਜੇ ਨੂੰ ਕੋਹੜ ਹੋਇਆ ਹੋਇਆ ਸੀ, ਜੈਪੁਰ ਦੇ ਰਾਜੇ ਨੂੰ। ਭਗਤ ਸੈਣ ਜੀ ਜਦੋਂ ਜਾਂਦੇ ਸੀ, ਉਹ ਕਹਿੰਦਾ ਸੀ ਮੈਨੂੰ ਚੈਨ ਆ ਜਾਂਦੀ ਹੈ, ਮੈਨੂੰ ਆਨੰਦ ਆਉਂਦਾ, ਮੈਨੂੰ ਸ਼ਾਂਤੀ ਮਿਲਦੀ ਹੈ। ਇੱਕ ਦਿਨ ਸਾਧੂਆਂ ਦੀ ਮੰਡਲੀ ਆ ਗਈ, ਜਦੋਂ ਘਰ ਨੂੰ ਬੂਹਾ ਜੰਦਰਾ ਮਾਰ ਕੇ ਤੁਰਨ ਲੱਗੇ, ਸਾਧੂ ਰੱਬ ਦੇ ਪਿਆਰੇ ਕਹਿੰਦੇ ਖੋਲ ਦਰਵਾਜ਼ਾ ਭਾਈ, ਅੱਜ ਤੇਰੇ ਘਰ ਰਾਤ ਠਹਿਰਾਂਗੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸਾਰੀ ਰਾਤ ਰੈਣ ਸਬਾਈ ਕੀਰਤਨ ਇਹ ਉਦੋਂ ਸ਼ੁਰੂ ਹੋਇਆ। ਮੁਕਾਏ ਨੇ। ਅਣਖੀ ਯੋਧੇ ਅਮਰ ਸਦਾ ਹੀ ਰਹਿੰਦੇ। ਤੂੰ ਕੀ ਸੋਚਿਆ ਜਾਨੋਂ ਮਾਰ ਮੁਕਾਏ ਨੇ। ਅਣਖੀ ਯੋਧੇ ਅਮਰ ਸਦਾ ਹੀ ਰਹਿੰਦੇ ਨੇ।
ਤੂੰ ਕੀ ਸੋਚਿਆ ਜਾਨੋਂ ਮਾਰ ਮੁਕਾਏ ਨੇ। ਅਣਖੀ ਯੋਧੇ ਅਮਰ ਸਦਾ ਹੀ ਰਹਿੰਦੇ ਨੇ।
ਓ ਤੂੰ ਕੀ ਸੋਚਿਆ ਜਾਨੋਂ ਮਾਰ ਮੁਕਾਏ ਨੇ।
ਅਣਖੀ ਯੋਧੇ ਅਮਰ ਸਦਾ ਹੀ ਰਹਿੰਦੇ ਨੇ।
ਤੂੰ ਕੀ ਸੋਚਿਆ
ਹਾਰ ਪਏ ਫਿਟਕਾਰਾਂ ਦੇ, ਤੈਨੂੰ ਅੱਜ ਤੱਕ ਹਾਰ ਪਏ ਫਿਟਕਾਰਾਂ ਦੇ।
ਤੈਨੂੰ ਅੱਜ ਤੱਕ ਹਾਰ ਪਏ ਫਿਟਕਾਰਾਂ ਦੇ, ਲਾਲਾਂ ਨੂੰ ਸਨਮਾਨ ਸਰੋਪੇ ਪੈਂਦੇ ਨੇ। ਤੈਨੂੰ ਅੱਜ ਤੱਕ ਹਾਰ ਪੈਂਦੇ,
ਤੈਨੂੰ ਅੱਜ ਤੱਕ ਹਾਰ ਪਏ ਫਿਟਕਾਰਾਂ ਦੇ, ਲਾਲਾਂ ਨੂੰ ਸਨਮਾਨ ਸਰੋਪੇ ਪੈਂਦੇ ਨੇ।
ਉਹ ਤੈਨੂੰ ਅੱਜ ਤੱਕ ਹਾਰ ਪਏ
ਫਿਟਕਾਰਾਂ ਦੇ, ਲਾਲਾਂ ਨੂੰ ਸਨਮਾਨ ਸਰੋਪੇ ਪੈਂਦੇ ਨੇ। ਤੈਨੂੰ ਅੱਜ ਤੱਕ ਹਾਰ ਪਏ ਫਿਟਕਾਰਾਂ ਦੇ, ਲਾਲਾਂ ਨੂੰ ਸਨਮਾਨ ਸਰੋਪੇ, ਲਾਲਾਂ ਨੂੰ ਸਨਮਾਨ ਸਰੋਪੇ ਪੈਂਦੇ ਨੇ।
ਉਹ ਲਾਲ ਗੁਰਾਂ ਦੇ ਅੱਜ ਵੀ ਚਮਕਾਂ ਮਾਰ ਰਹੇ, ਤੈਨੂੰ ਸੂਬਿਆ ਲੋਕੀ ਪਾਪੀ ਕਹਿੰਦੇ ਨੇ।
ਲਾਲ ਗੁਰਾਂ ਦੇ ਅੱਜ ਵੀ ਚਮਕਾਂ ਮਾਰ ਰਹੇ।
ਓਏ ਸੂਬਿਆ, ਤੈਨੂੰ ਅੱਜ ਤੱਕ ਹਾਰ ਪਏ ਫਿਟਕਾਰਾਂ ਦੇ, ਲੋਕੀ ਤੈਨੂੰ ਫਿੱਟ ਫਿੱਟ ਲਾਹਨਤਾਂ ਪਾਉਂਦੇ ਨੇ। ਲਾਲਾਂ ਨੂੰ ਸਨਮਾਨ ਸਰੋਪੇ ਪੈਂਦੇ ਨੇ। ਲਾਲਾਂ ਨੂੰ ਅੱਜ ਵੀ ਸਾਹਿਬ ਦੀ ਧਰਤੀ ਤੇ ਜਾਣ ਵਾਲਿਓ, ਹਾਜ਼ਰੀ ਲਾਇਆ ਕਰੋ। ਬਾਹਰ ਗੇੜੇ ਦੇ ਕੇ ਨਾ ਮੁੜ ਆਇਆ। ਸਾਹਿਬ ਵਿੱਚ ਠੰਡੇ ਬੁਰਜ ਵਿੱਚ ਕਦੀ ਬਹਿ ਕੇ ਵੇਖਿਓ।
ਹੋਰ ਸਰਪੰਚ ਸਾਹਿਬ ਕਿੱਦਾਂ?
ਮੈਂ ਜਿਹੜੀ ਅਚੰਭੀ ਗੱਲ ਸਾਂਝੀ ਕਰਨੀ ਚਾਹੁੰਦਾ ਉੱਥੇ।
ਲਾਲਾਂ ਨੂੰ ਸਨਮਾਨ ਸਰੋਪੇ ਪੈਂਦੇ ਨੇ।
ਉਹ ਲਾਲ ਗੁਰਾਂ ਦੇ ਅੱਜ ਵੀ ਚਮਕਾਂ ਮਾਰ ਰਹੇ, ਤੈਨੂੰ ਸੂਬਿਆ ਲੋਕੀ ਪਾਪੀ ਕਹਿੰਦੇ ਨੇ।
ਲਾਲ ਗੁਰਾਂ ਦੇ ਅੱਜ ਵੀ ਚਮਕਾਂ ਮਾਰ ਰਹੇ।
ਓਏ ਸੂਬਿਆ, ਤੈਨੂੰ ਅੱਜ ਤੱਕ ਹਾਰ ਪਏ ਫਿਟਕਾਰਾਂ ਦੇ, ਲੋਕੀ ਤੈਨੂੰ ਫਿੱਟ ਫਿੱਟ ਲਾਹਨਤਾਂ ਪਾਉਂਦੇ ਨੇ। ਲਾਲਾਂ ਨੂੰ ਸਨਮਾਨ ਸਰੋਪੇ ਪੈਂਦੇ ਨੇ। ਲਾਲਾਂ ਨੂੰ ਅੱਜ ਵੀ ਸਾਹਿਬ ਦੀ ਧਰਤੀ ਤੇ ਜਾਣ ਵਾਲਿਓ, ਹਾਜ਼ਰੀ ਲਾਇਆ ਕਰੋ। ਬਾਹਰ ਗੇੜੇ ਦੇ ਕੇ ਨਾ ਮੁੜ ਆਇਆ। ਸਾਹਿਬ ਵਿੱਚ ਠੰਡੇ ਬੁਰਜ ਵਿੱਚ ਕਦੀ ਬਹਿ ਕੇ ਵੇਖਿਓ।
ਹਾਂਜੀ, 15 ਭਗਤ, 11 ਭੱਟ, 6 ਗੁਰੂ।
ਮੈਂ ਸਾਡੇ ਬੰਦੇ ਨਹੀਂ ਹਟਦੇ।
ਤੇ ਕਹਾ ਕੀ ਕਰਨਾ। ਹੁਣ ਮੈਂ ਤੁਹਾਨੂੰ ਦੱਸਣ ਲੱਗਾ ਹਾਂ ਸੱਜਣ ਜੋ ਕਿ ਸਾਡੇ ਅਮਰੀਕਾ ਵਿੱਚ ਰਹਿੰਦੇ ਹਨ, ਉਹਨਾਂ ਨੇ ਆਪਣੇ ਵਿੱਚ ਗਏ ਆ 1 ਲੱਖ ਰੁਪਈਆ।
ਜਿਹੜਾ ਉਸ ਪ੍ਰੋਗਰਾਮ ਤੋਂ 8 ਵਜੇ ਤੋਂ ਲੈ ਕੇ 10 ਵਜੇ ਤੱਕ ਪ੍ਰੋਗਰਾਮ ਕਰਨਗੇ। ਉਸ ਤੋਂ 10 ਵਜੇ ਤੋਂ 12 ਵਜੇ ਬਾਬਾ ਗੁਲਾਬ ਸਿੰਘ ਜੀ ਜਿਹੜਾ ਆ ਉਹ ਪ੍ਰੋਗਰਾਮ ਦੇਣਗੇ, ਜਿਹੜਾ ਅਗਲੇ ਸਾਲ ਆਪਣਾ 25 ਦੇ ਵਿੱਚ ਆਪਣਾ ਟਿੱਕਾ ਭਾਈ ਦੂਜ ਤੇ ਪ੍ਰੋਗਰਾਮ ਹੋਣਾ ਆ। ਇਹਦੇ ਲਈ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਆ ਕਿ ਆਪਾਂ ਜਿੱਥੇ ਟਿੱਕਾ ਭਾਈ ਦੂਜ ਦੇ ਵਿੱਚ ਵੀ ਆਪਾਂ ਸ਼ਮੂਲੀਅਤ ਕਰਨੀ ਆ, ਸਾਰਿਆਂ ਨੇ ਆਉਣਾ ਆ। ਤੇ ਜਿਹੜੀ ਮੈਂ ਬੇਨਤੀ ਕਰਕੇ ਹਟਿਆ ਆ ਕਿ ਜਿਹੜਾ ਆਪਣਾ ਪ੍ਰੋਜੈਕਟ ਆ, ਜਿਹਦੀ ਆਪਾਂ ਬਾਉਂਡਰੀ ਕਰ ਲਈ ਆ ਔਰ ਉਹਦੇ ਉੱਤੇ ਆਪਾਂ ਜਿਹੜੀ ਆ ਇੱਕ ਬਹੁਤ ਸ਼ਾਨਦਾਰ ਜਿਹੜੀ ਆ ਇਮਾਰਤ ਤਿਆਰ ਕਰਨੀ ਆ, ਉਹਦਾ ਕਰੋੜਾਂ ਰੁਪਏ ਦਾ ਪ੍ਰੋਜੈਕਟ ਆ। ਉਹਦੇ ਵਿੱਚ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਆ ਕਿ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਵੀ ਉਹਨੂੰ ਆਪਾਂ ਨੇਪਰੇ ਚਾੜ੍ਹਨ ਦੇ ਵਿੱਚ ਸਹਿਯੋਗ ਦਈਏ। ਹੁਣ ਮੇਰੀ ਬੇਨਤੀ ਆ ਕਿ ਮਹਾਰਾਜ ਜੀ ਦਾ ਪ੍ਰਕਾਸ਼ ਜਿਹੜਾ ਆ ਉਹ ਲੈ ਕੇ ਜਾਣਾ ਆ।
ਦਾ ਵੀ ਲਿਖਿਆ, ਕਹਿੰਦੇ ਉਹ ਰਾਜੇ ਨੂੰ ਕੋਹੜ ਹੋਇਆ ਹੋਇਆ ਸੀ, ਜੈਪੁਰ ਦੇ ਰਾਜੇ ਨੂੰ। ਭਗਤ ਸੈਣ ਜੀ ਜਦੋਂ ਜਾਂਦੇ ਸੀ, ਉਹ ਕਹਿੰਦਾ ਸੀ ਮੈਨੂੰ ਚੈਨ ਆ ਜਾਂਦੀ ਹੈ, ਮੈਨੂੰ ਆਨੰਦ ਆਉਂਦਾ, ਮੈਨੂੰ ਸ਼ਾਂਤੀ ਮਿਲਦੀ ਹੈ। ਇੱਕ ਦਿਨ ਸਾਧੂਆਂ ਦੀ ਮੰਡਲੀ ਆ ਗਈ, ਜਦੋਂ ਘਰ ਨੂੰ ਬੂਹਾ ਜੰਦਰਾ ਮਾਰ ਕੇ ਤੁਰਨ ਲੱਗੇ, ਸਾਧੂ ਰੱਬ ਦੇ ਪਿਆਰੇ ਕਹਿੰਦੇ ਖੋਲ ਦਰਵਾਜ਼ਾ ਭਾਈ, ਅੱਜ ਤੇਰੇ ਘਰ ਰਾਤ ਠਹਿਰਾਂਗੇ। ਆਖੋ ਸਤਨਾਮ। ਸਾਰੀ ਰਾਤ ਰੈਣ ਸਬਾਈ ਕੀਰਤਨ ਇਹ ਉਦੋਂ ਸ਼ੁਰੂ ਹੋਇਆ।
ਬਾਬਾ ਸੈਨ ਭਗਤ ਮਹਾਰਾਜ ਜੀ ਦੀ ਪ੍ਰਬੰਧਕ ਕਮੇਟੀ ਪ੍ਰਤਾਪਪੁਰਾ ਵੱਲੋਂ ਬਾਬਾ ਸੈਨ ਭਗਤ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਉੱਤੇ ਜਿਹੜਾ ਨਵੇਂ ਸਾਲ ਦਾ ਕੈਲੰਡਰ ਆ ਉਹ ਰਿਲੀਜ਼ ਕੀਤਾ ਗਿਆ ਆ। ਨਵੇਂ ਸਾਲ ਦਾ ਕੈਲੰਡਰ ਜਿਹੜਾ ਰਿਲੀਜ਼ ਕੀਤਾ ਗਿਆ ਆ, ਇਹਦੇ ਨਾਲ ਹੀ ਆ ਸਮੁੱਚੀਆਂ ਸੰਗਤਾਂ ਨੂੰ ਬਾਬਾ ਸੈਨ ਭਗਤ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਕਮੇਟੀ ਵੱਲੋਂ ਸਾਰੀਆਂ ਸਮੁੱਚੀਆਂ ਸੰਗਤਾਂ ਦਾ ਇੱਥੇ ਪਹੁੰਚਣ ਦੇ ਉੱਤੇ ਜੀ ਆਇਆਂ ਨੂੰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।